ਕਿਵੇਂ ਦਾ ਮਾਹੌਲ ਰਿਹਾ ਸੈੱਟ ਤੇ, ਐਕਸਪੀਰੀਅੰਸ ਕਿਹੋ ਜਿਹਾ ਰਿਹਾ ਔਰ ਕਿੰਨਾ ਕੁ ਖੁਬੇ ਫਿਰ ਕਰੈਕਟਰ 'ਚ?
ਇਹਦੇ 'ਚ ਮੇਰਾ ਫਸਟ ਹੈਗਾ ਵਾ ਆਲਮੋਸਟ ਥੀਏਟਰ ਦੇ ਵਿੱਚ ਵੀ ਤੇ ਫਿਲਮਾਂ ਦੇ ਵਿੱਚ ਵੀ ਕਿ ਮੈਂ ਨੈਗੇਟਿਵ ਸ਼ੇਡ ਵਾਲਾ ਕਰੈਕਟਰ ਕਰ ਰਿਹਾ ਔਰ ਫਸਟ ਟਾਈਮ ਮੈਂ ਮੇਨ ਵਿਲਨ ਕਰ ਰਿਹਾ ਫਸਟ ਟਾਈਮ ਲਾਈਫ ਦੇ ਵਿੱਚ।
ਹੂੰ ਵਾਹ,
ਜਿਹੜਾ ਮੇਰਾ ਕਲਾਈਮੈਕਸ ਸੀਗਾ, ਉਹ ਮ, ਤੁਸੀਂ ਦੇਖੋਗੇ ਫਿਲਮ ਦੇ ਵਿੱਚ, ਸਵਿਮਿੰਗ ਪੂਲ ਦੇ ਵਿੱਚ ਹੈ।
ਓਕੇ।
ਤੇ ਸਵਿਮਿੰਗ ਪੂਲ ਜਿਹੜਾ ਹੈਗਾ ਔਰ ਮਾਰਨਿੰਗ ਟਾਈਮ ਹੈ ਤਿੰਨ ਕੁ ਵਜੇ ਦਾ, ਤੇ ਤੁਸੀਂ ਇਹ ਦੇਖੋ ਕਿ ਉਹ ਸਵਿਮਿੰਗ ਪੂਲ ਦਾ ਪਾਣੀ ਕੀ ਹੋਏਗਾ।
ਓਏ ਹੋਏ ਹੋਏ। ਅੱਛਾ, ਜਦੋਂ ਮਾਹੌਲ ਲਾਈਟ ਜਿਹਾ ਕਰਦੇ ਸੀ ਤੁਸੀਂ, ਉਦੋਂ ਲਾਈਟਾਂ ਜਿਹੜੀਆਂ ਸੈੱਟ 'ਤੇ ਹੁੰਦੀਆਂ ਸੀ ਉਹ ਵੀ ਫਿੱਕੀਆਂ ਪੈ ਜਾਂਦੀਆਂ ਹੋਣੀਆਂ।
ਸਾਡਾ ਜਿਹੜਾ ਜਿਹੜਾ ਹਾਦਸਾ ਸੀਗਾ ਨਾ, ਉਹ ਮੰਨ ਲਓ ਕਿ ਇੱਕ ਸੀਨ, ਸਾਡਾ ਸੀਨ ਓਕੇ ਹੋ ਗਿਆ ਤਾਂ ਅਸੀਂ ਜਾ ਕੇ ਖੱਪ ਰੌਲੀ ਸ਼ੁਰੂ ਹੋ ਜਾਂਦੀ ਸੀ, ਸਾਡੀ ਮਸਤੀਬਾਜ਼ੀ ਸ਼ੁਰੂ ਹੋ ਜਾਂਦੀ ਸੀ।
ਹੂੰ ਹੂੰ
ਇਸ ਫਿਲਮ ਨੂੰ ਵੇਖ ਕੇ ਇਹ ਇੱਕ ਅਲੱਗ ਕਿਸਮ ਦਾ ਅਹਿਸਾਸ ਦਰਸ਼ਕ ਨੂੰ ਹੋਊਗਾ, ਇਹ ਦੋ ਸੌ ਪਰਸੈਂਟ ਗਰੰਟੀ ਹੈ।
ਸਤਿ ਸ਼੍ਰੀ ਅਕਾਲ ਜੀ, ਰੋਜ਼ਾਨਾ ਸਪੋਕਸਮੈਨ ਤੁਸੀਂ ਦੇਖ ਰਹੇ ਹੋ, ਮੈਂ ਪਰਮਵੀਰ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ Budh film cable one O T T ਦੇ ਉੱਪਰ ਆ ਰਹੀ ਹੈ ਔਰ ਉਸ ਦੀ ਸਟਾਰ ਕਾਸਟ ਸਾਡੇ ਨਾਲ ਬੈਠੀ ਹੋਈ ਹੈ ਔਰ ਬੜੇ ਸੋਹਣੇ ਸੋਹਣੇ ਕਿਰਦਾਰ ਨੇ। ਟ੍ਰੇਲਰ ਦੇਖ ਕੇ ਨਾ ਇੱਕ ਲੂੰ ਕੰਡਾ ਖੜਾ ਹੁੰਦਾ, ਪੰਜਾਬੀ ਦੇ ਵਿੱਚ ਕਹਾਵਤ ਹੈ ਕਿ ਲੂੰ ਕੰਡਾ ਖੜਾ ਹੋਇਆ ਚੀਜ਼ ਨੂੰ ਦੇਖ ਕੇ। ਸੋ ਪੰਜਾਬੀ ਸਿਨੇਮੇ ਦੀਆਂ ਜਿਹੜੀਆਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਫਿਲਮਾਂ ਆ ਰਹੀਆਂ ਨੇ, ਵੱਡੀਆਂ ਪਲਾਂਘਾਂ ਇਸ ਵਕਤ ਪੰਜਾਬੀ ਸਿਨੇਮਾ ਪੁੱਟ ਰਿਹਾ ਔਰ O T T ਦੇ ਉੱਪਰ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਆ ਰਹੀਆਂ ਨੇ। ਸਿਨੇਮੇ 'ਚ ਤਾਂ ਆ ਹੀ ਰਹੀਆਂ ਨੇ, ਲੇਕਿਨ O T T 'ਤੇ ਇੱਕ ਵੱਖਰਾ ਜ਼ੋਨ ਨੇ। ਤਾਂ ਅਕਸਰ ਆਪਾਂ ਬਾਲੀਵੁੱਡ ਜਾਂ ਸਾਊਥ ਦੀਆਂ ਫਿਲਮਾਂ ਦੇਖਦੇ ਹਾਂ, ਲੇਕਿਨ ਹੁਣ ਪੰਜਾਬ ਦੇ ਵਿੱਚ ਵੀ ਇੱਦਾਂ ਦਾ ਸਿਨੇਮਾ ਬਣਨਾ ਸ਼ੁਰੂ ਹੋ ਗਿਆ ਕਿ ਅਸੀਂ O T T 'ਤੇ ਉਹੋ ਜਿਹੀਆਂ ਚੀਜ਼ਾਂ ਨੂੰ ਇੰਜੋਏ ਕਰ ਸਕਦੇ ਹਾਂ। ਸੋ ਹਾਲ ਫਿਲਹਾਲ ਦੇ ਲਈ ਸਾਡੇ ਨਾਲ Budh Singh film ਦੀ ਸਟਾਰਕਾਸਟ ਦੇ ਵਿੱਚੋਂ ਸੁਰਿੰਦਰ ਸ਼ਰਮਾ ਜੀ ਅਤੇ ਰਾਜਿੰਦਰ ਜੀ ਸਾਡੇ ਨਾਲ ਬੈਠੇ ਨੇ। ਇਹਨਾਂ ਦਾ ਕਿਰਦਾਰ ਹੈ ਐਮ ਐਲ ਏ ਦਾ ਔਰ ਇਹਨਾਂ ਦਾ ਕਰੈਕਟਰ ਹੈ ਜੋਸ਼ੀ, ਯਾਨੀ ਕਿ ਬੁੱਧ ਸਿੰਘ ਹੁਣਾਂ ਦੇ ਖਾਸ ਮਿੱਤਰ ਦਾ। ਪਹਿਲਾਂ ਤਾਂ ਤੁਹਾਡਾ ਦੋਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਠੀਕ ਠਾਕ, ਚੜ੍ਹਦੀ ਕਲਾ?
Thank you. ਜਮਾਂ ਹੀ ਓਕੇ ਜੀ।
ਐ ਬੜੇ ਰਿਲੈਕਸ ਹੋ ਗਏ, ਨਜ਼ਾਰੇ ਜਿਹੇ ਨਾਲ ਬੈਠੇ ਹੋ। ਅੱਧੇ ਅੰਮ੍ਰਿਤਸਰੀਏ ਇਕੱਠੇ ਹੋਏ ਨਾ ਇਸ ਫਿਲਮ 'ਚ, ਉਹ ਵੀ ਉਹ ਵੀ ਇੱਕ ਖਾਸ ਵਜ੍ਹਾ ਆ। ਭਾਜੀ, ਕਿੱਦਾਂ ਕਿਵੇਂ ਦਾ ਮਾਹੌਲ ਰਿਹਾ ਸੈੱਟ ਤੇ, ਐਕਸਪੀਰੀਅੰਸ ਕਿਹੋ ਜਿਹਾ ਰਿਹਾ ਔਰ ਕਿੰਨਾ ਕੁ ਖੁਬੇ ਫਿਰ ਕਰੈਕਟਰ 'ਚ? ਕਿਉਂਕਿ ਜਿਹੜੇ ਮੇਨ ਨੇ ਬੁੱਧ ਸਿੰਘ ਜੀ, ਕਹਿੰਦੇ ਵੀ ਮੈਨੂੰ ਤੇ ਅਜੇ ਤੱਕ ਮੈਂ ਬਾਹਰ ਨਹੀਂ ਆਉਣ ਡਿਆ।
ਹੂੰ
ਸੋ ਤੁਹਾਡਾ ਕਿਹੋ ਜਿਹਾ ਸੀਗਾ ਔਰ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ। ਔਰ ਫਿਲਮ ਦਾ ਜਿਹੜਾ ਮਾਹੌਲ ਸੀਗਾ, ਬਹੁਤ ਇੰਟੈਂਸ ਫਿਲਮ ਹੈ।
ਜੀ।
ਔਰ ਇੰਟੈਂਸ ਫਿਲਮ ਲਈ ਇੱਕ ਤਾਂ ਇਹ ਹੁੰਦਾ ਕਿ ਤੁਸੀਂ ਇੰਟੈਂਸ ਮਾਹੌਲ ਬਣਾ ਕੇ ਰੱਖੋ, ਇੱਕ ਹੁੰਦਾ ਤੁਸੀਂ ਉਹਦੇ ਆਪੋਜ਼ਿਟ ਖੇਡੋ, ਆਪੋਜ਼ਿਟ ਖੇਡੋ।
ਜੀ।
ਇੰਟੈਂਸ ਤੋਂ ਤੁਹਾਨੂੰ ਜਦੋਂ ਸੀਨ ਆਊਗਾ ਉਦੋਂ ਹੋਣਾ ਹੀ ਪੈਣਾ ਹੈ, ਇੰਟੈਂਸਿਟੀ ਇਨਕਰੀਜ਼ ਕਰਨੀ ਪੈਣੀ ਹੈ, ਬਟ ਜਦੋਂ ਸੀਨ ਨਹੀਂ ਹੋ ਰਿਹਾ ਉਦੋਂ ਮਾਹੌਲ ਨੂੰ ਲਾਈਟ ਰੱਖੋ।
ਲਾਈਟ ਰੱਖੋ।
ਸੋ ਲਾਈਟ ਰੱਖਿਆ ਸੀ, ਬਹੁਤ ਖੱਪ ਕੀਤੀ, ਬੜੇ ਮਜ਼ੇ ਮਾਰੇ, ਬੜੀਆਂ ਮਸਤੀਆਂ ਕੀਤੀਆਂ, but at the same time ਜਦੋਂ ਰਜੀਪਾ ਜੀ ਸ਼ਾਰਟਲੀ ਓਕੇ ਕਹਿ ਦਿੰਦੇ ਸੀਗੇ ਕਿ ਚਲੋ ਸ਼ਾਟ ਰੈਡੀ ਕਰੋ।
ਹੂੰ
ਫਿਰ ਅਸੀਂ ਸਾਰਾ ਜਿਹੜਾ ਰੌਲਾ ਰੱਪਾ ਜਾਂ ਮਸਤੀਬਾਜ਼ੀ ਛੱਡ ਕੇ ਫਿਰ ਅਸੀਂ ਇੰਟੈਂਸ ਮਾਹੌਲ ਵੱਲ ਜਾਂਦੇ ਸੀਗੇ, ਇੰਟੈਂਸਿਟੀ ਨਾਲ ਪਰਫਾਰਮ ਕਰਦੇ ਸੀਗੇ ਸਾਰੇ ਆਪਣੇ ਸੀਨਸ, ਔਰ ਜਿੱਦਾਂ ਹੀ ਸੀਨ ਓਕੇ ਹੋ ਜਾਂਦਾ ਸੀਗਾ, ਫਿਰ ਫਿਰ ਖੱਪ ਖੱਪ ਸ਼ੁਰੂ ਹੋ ਜਾਂਦੀ ਸੀ।
ਫਿਰ ਹਾਏ ਹਾਏ। ਅੱਛਾ ਐਮ ਐਲ ਏ ਸਾਹਿਬ, ਤੁਸੀਂ ਨਾ ਇੱਕ ਮੈਂ ਇਹ ਕਹੂੰਗਾ ਵੀ ਜਿਹੜਾ ਕਿਰਦਾਰ ਤੁਹਾਡਾ ਹੈਗਾ ਇਹਦੇ ਵਿੱਚ, ਐਮ ਐਲ ਏ ਵਾਲਾ ਕਿਰਦਾਰ ਬੜੀ ਤਰ੍ਹਾਂ ਦੀਆਂ ਸ਼ੇਡਸ ਹੁੰਦੀਆਂ ਨੇ, ਇੱਕੋ ਕਰੈਕਟਰ ਨੂੰ ਕਈ ਤਰ੍ਹਾਂ ਨਾਲ ਜੀਣਾ ਪੈਂਦਾ। ਸੋ ਤੁਹਾਡੇ ਲਈ ਕਿਵੇਂ ਦਾ ਐਕਸਪੀਰੀਅੰਸ ਹੈਗਾ? ਕਿਉਂਕਿ ਮੰਤਰੀਆਂ ਦਾ ਰਹਿਣਾ ਸਹਿਣਾ, ਉੱਠਣਾ ਬਹਿਣਾ, ਵੇਖਣਾ, ਉਹ ਸਾਰੀਆਂ ਚੀਜ਼ਾਂ ਕਿਵੇਂ ਪਰਫਾਰਮ ਹੋਈਆਂ ਔਰ ਕਿਵੇਂ ਦਾ ਲੱਗਾ?
ਬਹੁਤ ਵਧੀਆ ਲੱਗਿਆ। ਪਹਿਲੀ ਗੱਲ ਤਾਂ ਇਹ ਅ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸ਼ੇਡਸ ਹੁੰਦੀਆਂ ਕਰੈਕਟਰ, ਵੈਸੇ ਤਾਂ ਹਰ ਕਰੈਕਟਰਸ ਦੇ ਵਿੱਚ ਸ਼ੇਡਸ ਹੁੰਦੀਆਂ ਹੁੰਦੀਆਂ, ਬਟ ਇਹ ਗੱਲ ਠੀਕ ਹੈ ਕਿ ਜਿਹੜਾ ਅ, ਅ, ਆਪਾਂ ਵਿਲਨ ਦੀ ਗੱਲ ਕਰੀਏ ਤੇ ਵਿਲਨ ਦੇ ਵਿੱਚ ਵੀ ਖਾਸ ਕਰਕੇ ਕਿਸੇ ਅ, ਮੰਤਰੀ ਦੀ ਗੱਲ ਕਰੀਏ, ਐਕਚੁਅਲੀ ਮੈਂ ਇਹ ਥੋੜ੍ਹਾ ਜਿਹਾ <laughs> ਕਰੈਕਟ ਕਰਾ ਦਾਂ ਕਿ ਉਹ ਐਮ ਐਲ ਏ ਨਹੀਂ, ਉਹ ਮੰਤਰੀ ਵੀ ਐਕਚੁਅਲੀ, ਉਹ ਉਹਦੇ ਉਹਦਾ ਸਟੈਂਡਰਡ ਹੋਰ ਜ਼ਿਆਦਾ ਵਾ।
ਜੀ। ਹੂੰ। ਜੀ। ਜੀ ਜੀ। ਜੀ। ਹੋਰ ਵੱਡਾ,
ਹਾਂ, ਤੇ ਉਹਦੇ ਮਤਲਬ ਜਿਹੜੇ ਸਕੈਂਡਲ ਨੇ ਉਹ ਹੋਰ ਵੱਡੇ ਨੇ, ਠੀਕ ਹੈ।
ਵੱਡੇ ਨੇ।
ਤੇ ਫਿਰ ਉਹਦੇ ਵਿੱਚੋਂ ਜਦੋਂ ਤੁਸੀਂ ਇਹ ਗੱਲ ਕਰਦੇ ਹੋ ਕਿ ਮੰਤਰੀ ਦਾ ਜਾਂ ਅੱਜ ਦੇ ਸਿਨੈਰੀਓ ਦੇ ਵਿੱਚ ਆਪਾਂ ਪੋਲੀਟਿਕਸ ਦੇ ਲੈਵਲ ਤੇ ਗੱਲ ਕਰਦੇ ਹਾਂ, ਤਾਂ ਉਹਦੇ ਵਿੱਚੋਂ ਤੁਸੀਂ ਦੇਖਦੇ ਹੋ ਕਿ ਉਹ ਚਿਹਰੇ ਕਈ ਨੇ ਉਹਨਾਂ ਦੇ, ਕਈ ਮਖੌਟੇ ਨੇ ਉਹਨਾਂ ਦੇ।
ਜੀ। ਬਿਲਕੁਲ ਬਿਲਕੁਲ।
ਸੋ ਉਹਨਾਂ ਮਖੌਟਿਆਂ ਨੂੰ ਜਦੋਂ ਉਹ ਲੋਕਾਂ ਕੋਲੇ ਜਾਂਦਾ ਹੈ ਤੇ ਮਤਲਬ ਆਮ ਜਦੋਂ ਬੱਚੀਆਂ ਨਾਲੋਂ ਉਹਨਾਂ ਨੂੰ ਮਤਲਬ ਐਪਰੀਸ਼ੀਏਟ ਕਰਦਾ ਹੈ, ਸਾਈਕਲ ਬਣਦਾ ਹੈ, ਉਹਨਾਂ ਦੀ ਆਪਣਾ ਪਿਆਰ ਇਜ਼ਹਾਰ ਕਰਦਾ ਹੈ, ਡਿਫਰੈਂਟ ਚੀਜ਼।
ਹੂੰ।
ਤੇ ਜਦੋਂ ਉਹਦਾ ਮਤਲਬ ਅਸਲੀ ਰੂਪ ਬਾਅਦ ਦੇ ਵਿੱਚ ਅੰਦਰੋਂ ਜਿਹੜਾ ਉਹਦਾ ਨਿਕਲਦਾ ਹੈ, ਉਹ ਇੱਕ ਅ, ਹਰ ਕਰੈਕਟਰ ਲਈ, ਐਕਟਰ ਲਈ ਚੈਲੰਜ ਹੁੰਦਾ ਹੈ।
ਅੰਦਰੋਂ।
ਮੇਰੇ ਲਈ ਵੀ ਉਹ ਚੈਲੰਜ ਸੀਗਾ ਕਿ ਉਸ ਨੂੰ ਮੈਂ ਕਿਸ ਕਿੱਦਾਂ ਨਿਭਾ ਸਕਾਂ, ਉਹ ਚੀਜ਼ ਨੂੰ ਕਿਵੇਂ ਮੈਂ ਕੱਢ ਸਕਾਂ।
ਹੂੰ।
ਔਰ ਇਹਦੇ ਵਿੱਚ ਇੱਕ ਗੱ- ਵੱਡੀ ਗੱਲ ਇਹ ਸੀਗੀ ਕਿ ਮੈਂ very thankful to Rajiv ji and Ravi Sheen, Rajiv ਜੀ ਲਈ ਸਪੈਸ਼ਲ ਕਿ ਉਹਨਾਂ ਨੇ, ਕਿਉਂਕਿ ਇਹ ਮੇਰਾ ਫਸਟ ਮੇਰੇ ਕੈਰੀਅਰ ਦਾ, ਮੇਰਾ ਚਾਲੀ ਸਾਲ ਦਾ ਥੀਏਟਰ ਦਾ ਕੈਰੀਅਰ ਹੈ, ਵੀਹ ਕੁ ਸਾਲ ਦਾ ਫਿਲਮਾਂ ਦਾ ਕੈਰੀਅਰ ਹੈ, ਇਹਦੇ 'ਚ ਮੇਰਾ ਫਸਟ ਹੈਗਾ ਵਾ ਆਲਮੋਸਟ ਥੀਏਟਰ ਦੇ ਵਿੱਚ ਵੀ ਤੇ ਫਿਲਮਾਂ ਦੇ ਵਿੱਚ ਵੀ ਕਿ ਮੈਂ ਨੈਗੇਟਿਵ ਸ਼ੇਡ ਵਾਲਾ ਕਰੈਕਟਰ ਕਰ ਰਿਹਾ ਔਰ ਫਸਟ ਟਾਈਮ ਮੈਂ ਮੇਨ ਵਿਲਨ ਕਰ ਰਿਹਾ ਫਸਟ ਟਾਈਮ ਲਾਈਫ ਦੇ ਵਿੱਚ।
ਜੀ। ਹੂੰ। ਵਾਹ,
That was very ਮਤਲਬ ਵੱਡਾ ਚੈਲੰਜ ਸੀ ਮੇਰੇ ਲਈ।
ਵੱਡੀ ਚੈਲੰਜ ਹੈ। ਹਾਂ।
ਔਰ ਜਦੋਂ ਅ, ਇਹਨੂੰ ਰੋਲ ਨੂੰ ਨਿਭਾਇਆ ਮੇਰੇ ਲਈ, ਜਿਵੇਂ ਤੁਸੀਂ ਇੱਕ ਅ, ਸਵਾਲ ਕੀਤਾ ਸੀ, ਗੱਲ ਕੀਤੀ ਸੀ ਪਹਿਲਾਂ ਕਿ ਤੁਸੀਂ ਕਿੰਨਾ ਕੁ ਖੁੱਭਦੇ ਹੋ, ਮੈਂ ਤੁਹਾਨੂੰ ਦੱਸਦਾ ਕਿ ਇਹ ਭਰ ਜਵਾਨ ਸਰਦੀਆਂ ਦੀ ਸ਼ੂਟਿੰਗ ਸੀਗੀ, ਦਸੰਬਰ ਮਹੀਨੇ ਦਾ ਜਿਹੜਾ ਮਤਲਬ ਪੀਕ ਹੁੰਦਾ ਹੈ ਜਦੋਂ, ਹਨਾ, ਜਦੋਂ ਪੋਹ ਮਹੀਨੇ ਦਾ ਜਿਹੜਾ ਉਹ ਸਿਰਾ ਹੁੰਦਾ ਹੈ।
ਹੂੰ। ਜੀ। ਪੀਕ ਹੁੰਦਾ ਠੰਡ ਦਾ। ਹੂੰ। ਜੀ ਜੀ ਜੀ।
ਜਿਹੜਾ ਮੇਰਾ ਕਲਾਈਮੈਕਸ ਸੀਗਾ ਉਹ ਮ, ਤੁਸੀਂ ਦੇਖੋਗੇ ਫਿਲਮ ਦੇ ਵਿੱਚ ਸਵਿਮਿੰਗ ਪੂਲ ਦੇ ਵਿੱਚ ਹੈ।
ਓਕੇ।
ਤੇ ਸਵਿਮਿੰਗ ਪੂਲ ਜਿਹੜਾ ਹੈਗਾ ਔਰ ਮਾਰਨਿੰਗ ਟਾਈਮ ਹੈ ਤਿੰਨ ਕੁ ਵਜੇ ਦਾ, ਤੇ ਤੁਸੀਂ ਇਹ ਦੇਖੋ ਕਿ ਉਹ ਸਵਿਮਿੰਗ ਪੂਲ ਦਾ ਪਾਣੀ ਕੀ ਹੋਏਗਾ।
ਹੋਏ ਹੋਏ ਹੋਏ, ਚੰਗਿਆੜੇ ਨਿਕਲ ਗਏ ਹੋਣੇ।
ਤੇ ਉਹਦੇ ਵਿੱਚੋਂ ਅਸੀਂ, ਮੈਂ ਪਹਿਲਾਂ ਇਹਨਾਂ ਨੂੰ ਕਿਹਾ ਵੀ ਯਾਰ ਘੱਟੋ ਘੱਟ ਇੱਕ ਵਾਰ ਤੁਸੀਂ ਸਵਿਮਿੰਗ ਪੂਲ ਨੂੰ ਗਰਮ ਕਰਾ ਦਿਓ ਪਾਣੀ ਦੇ ਵਿੱਚ, ਫਿਰ ਜੇ ਕੁਛ ਨਾ ਕੁਛ ਤਾਂ ਕਰੋ।
ਆ ਇੱਕ ਵਾਰੀ ਰਾੜ ਪਾਓ ਉਹ 'ਚ, ਮਾੜਾ ਜਿਹਾ ਤਾਣੀ ਪਾਣੀ ਤੱਤਾ ਕਰੋ।
ਆ ਬਾਅਦ 'ਚ ਤਾਂ ਬਾਅਦ ਦੇ ਵਿੱਚ ਤਾਂ ਰਾੜਾਂ ਸਾਡੇ ਹੀ ਪੈਣੀਆਂ ਸੀ ਨਾ, ਫਿਲਹਾਲ ਤਾਂ ਪਵਾ ਦਿਓ।
ਹਾਂ।
ਪਰ ਚਲੋ ਇਦਾਂ ਕੁਛ ਨਹੀਂ, ਬਟ ਮੈਂ ਉਹ ਜਦੋਂ ਸੀਨ ਕੀਤਾ ਬਾਅਦ ਦੇ ਵਿੱਚ ਗਿਆ ਉਹ ਉਹਦੇ ਵਿੱਚ, ਤੇ ਮੈਨੂੰ ਫੀਲ ਵੀ ਨਹੀਂ ਹੋਇਆ ਕਿ ਉਹ ਪਾਣੀ ਇੰਨਾ ਠੰਡਾ ਸੀਗਾ।
ਹੂੰ।
ਔਰ ਤੁਸੀਂ ਫਿਲਮ 'ਚ ਦੇਖੋਗੇ, ਮੇਰਾ ਮੈਨੂੰ ਆਪ ਮੈਂ ਜਦੋਂ ਦੇਖਿਆ ਉਹਦੇ ਵਿੱਚ ਕਿ ਇਹ ਮੈਂ ਹੀ ਕੀਤਾ ਵਾ, ਮਤਲਬ ਇਹ ਇੱਕ ਕਿਸਮ ਦਾ ਚੈਲੰਜ ਵੀ ਸੀਗਾ ਔਰ ਅੱਛਾ ਵੀ ਸੀਗਾ।
ਹਾਂ, ਚੈਲੰਜ ਸੀਗਾ।
ਸੋ ਇਹਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਆਪਣੇ ਕਰੈਕਟਰ ਦੇ ਵਿੱਚ ਜਾਂਦੇ ਹੋ, ਜੇ ਮੈਂ ਸੁਰਿੰਦਰ ਹੀ ਰਹਿੰਦਾ ਤਾਂ ਮੈਨੂੰ ਪਾਣੀ ਠੰਡਾ ਲੱਗਣਾ ਸੀ, ਠੀਕ ਹੈ।
ਹੂੰ। ਠੰਡਾ ਲੱਗਣਾ ਸੀ, ਸਹੀ ਗੱਲ ਹੈ।
ਉਸ ਮੰਤਰੀ ਨੂੰ ਮਤਲਬ ਉਸ ਪੋਜੀਸ਼ਨ ਤੇ ਚਲਾ ਗਿਆ ਜਿਹੜਾ ਜਿਹੜੇ ਪਾਪਾਂ ਦਾ ਘੜਾ ਭਰ ਚੁੱਕਿਆ ਹੈ ਤੇ ਉਹਦਾ ਹਿਸਾਬ ਕਿਤਾਬ ਹੋਣਾ ਹੈ।
ਹੂੰ ਹੂੰ।
ਤੇ ਫਿਰ ਜਦੋਂ ਹਿਸਾਬ ਕਿਤਾਬ ਵਾਲੀ ਗੱਲ ਆ ਜਾਵੇ ਤਾਂ ਫਿਰ ਪਾਣੀ ਤੱਤਾ ਜਾਂ ਠੰਡਾ ਨਹੀਂ ਲੱਗਦਾ ਕਰੈਕਟਰ, ਫਿਰ ਤਾਂ ਉਹ ਸੋਚਦਾ ਕਿ ਬਸ ਹੁਣ ਬਚ ਜੇ ਕਿਵੇਂ ਨਾ ਕਿਵੇਂ।
ਨਹੀਂ ਲੱਗਦਾ, ਨਹੀਂ ਲੱਗਦਾ। ਵੱਜ ਜੀ।
So it was very good experience.
ਵਾਹ। ਅੱਛਾ, ਜਦੋਂ ਮਾਹੌਲ ਲਾਈਟ ਜਿਹਾ ਕਰਦੇ ਸੀ ਤੁਸੀਂ, ਉਦੋਂ ਲਾਈਟਾਂ ਜਿਹੜੀਆਂ ਸੈੱਟ ਤੇ ਹੁੰਦੀਆਂ ਸੀ ਉਹ ਵੀ ਫਿੱਕੀਆਂ ਪੈ ਜਾਂਦੀਆਂ ਹੋਣੀਆਂ।
ਸਾਡਾ ਜਿਹੜਾ ਜਿਹੜਾ ਹਾਸਾ ਸੀਗਾ ਨਾ, ਉਹ ਮੰਨ ਲਓ ਕਿ ਇੱਕ ਸੀਨ, ਸਾਡਾ ਸੀਨ ਓਕੇ ਹੋ ਗਿਆ ਤਾਂ ਅਸੀਂ ਜਾ ਕੇ ਖੱਪ ਰੌਲੀ ਸ਼ੁਰੂ ਹੋ ਜਾਂਦੀ ਸੀ, ਸਾਡੀ ਮਸਤੀਬਾਜ਼ੀ ਸ਼ੁਰੂ ਹੋ ਜਾਂਦੀ ਸੀਗੀ, ਪਰ ਦੂਸਰਾ ਸੀਨ ਤਾਂ ਚੱਲ ਰਿਹਾ ਹੁੰਦਾ ਸੀਗਾ ਨਾ।
ਹੂੰ ਹੂੰ। ਚੱਲ ਰਿਹਾ ਹੁੰਦਾ ਹੈ। ਹਾਂ, ਫਿਰ ਕੰਟਰੋਲ 'ਚ ਵੀ ਰਹਿਣਾ ਪੈਂਦਾ ਹੈ।
ਫਿਰ ਸਾਡੀ ਨਹੀਂ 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 ਫਿਰ ਸਾਡੀ ਹਾਸੇ ਜਦੋਂ ਉੱਪਰ ਉੱਠਦੇ ਸੀ, ਫਿਰ ਉਧਰੋਂ ਆਵਾਜ਼ ਆਉਂਦੀ ਸਾਇਲੈਂਸ।
ਸਾਇਲੈਂਸ।
ਪਰ ਇੱਕ ਗੱਲ ਇਹਦੇ ਵਿੱਚ ਇਹ ਵੀ ਹੈ ਕਿ ਜਿਹੜੇ ਜਿੰਨੇ ਵੀ ਸਾਡੇ ਇਹਦੇ ਮਤਲਬ ਫਿਲਮ ਦੇ ਵਿੱਚ ਸਾਰੇ ਐਕਟਰਸ ਨੇ, ਉਹ
ਦਸ ਮਿੰਟ ਅਸੀਂ ਉੱਥੇ।
ਜੀ।
ਸਾਰੇ ਟ੍ਰੇਨਡ ਐਕਟਰ ਨੇ, ਮਤਲਬ ਟੋਟਲ ਦੇ ਵਿੱਚ, ਤੇ ਉਹ ਦੇ ਨੋ ਉਹਨਾਂ ਨੂੰ ਉਹਨਾਂ ਨੇ ਸਟੈਨਸਲਵਸਕੀ ਪੜ੍ਹਿਆ ਹੈ ਕਿ ਸਵਿਚ ਡਾਊਨ ਸਵਿਚ ਆਫ ਕੀ ਹੁੰਦਾ ਹੈ।
ਹੂੰ। ਉਹਨਾਂ ਨੂੰ ਮੇਨਟੇਨ ਕਰਨਾ ਆਉਂਦੀਆਂ ਚੀਜ਼ਾਂ। ਜੀ।
ਇੱਕਦਮ ਉਹ ਹੱਸ ਵੀ ਰਹੇ ਆ ਤੇ ਇੱਕਦਮ ਉਹਨਾਂ ਨੂੰ ਉਸ ਉਹਦੇ ਵਿੱਚ ਵੀ ਜਾਣਾ ਪਏਗਾ ਤੇ ਉਹ ਜਾਂਦੇ ਵੀ।
ਹੱਸ ਵੀ ਰਿਹਾ ਨਾਲ ਹੀ। ਹੂੰ
ਇਹ ਮਤਲਬ ਤੁਸੀਂ ਇਸ ਫਿਲਮ ਨੂੰ ਵੇਖ ਕੇ ਇਹ ਇੱਕ ਅਲੱਗ ਕਿਸਮ ਦਾ ਅਹਿਸਾਸ ਦਰਸ਼ਕ ਨੂੰ ਹੋਊਗਾ, ਇਹ ਦੋ ਸੌ ਪਰਸੈਂਟ ਗਰੰਟੀ ਹੈ।
ਹੂੰ।
ਜਿਹੜਾ ਵੀ ਵੇਖੂਗਾ, ਜਿਹੜਾ ਵੀ ਫਿਲਮ ਨੂੰ ਵੇਖੂਗਾ, ਉਹ ਇੱਕ ਵੱਖਰੇ ਜ਼ੋਨ ਦੇ ਵਿੱਚ ਜਾਊਗਾ, ਜੋਨਰ ਦੇ ਵਿੱਚ ਜਾਊਗਾ, ਵੱਖਰਾ ਅਹਿਸਾਸ ਕਰੂਗਾ।
ਜਿਹੜਾ ਵੇਖੋ। ਹੂੰ
ਤੁਸੀਂ ਤੁਸੀਂ ਜਿਵੇਂ ਗੱਲ ਕਰ ਰਹੇ ਹੋ ਨਾ ਕਿ ਕੈਰੈਕਟਰ 'ਚ ਕਿੱਦਾਂ ਖੁੰਬੇ, ਕੈਰੈਕਟਰ ਨੂੰ ਕਿੱਦਾਂ, ਇਸ ਫਿਲਮ ਦੀ ਨਾ ਇੱਕ ਬਹੁਤ ਖਾਸ ਗੱਲ ਹੋਰ ਹੈਗੀ ਆ। ਦੇਖੋ, ਚਾਹੇ ਉਹ ਕਰਪਟ ਨੇ ਲੋਕ ਔਰ ਚਾਹੇ ਉਹ ਇਮਾਨਦਾਰ ਲੋਕ ਨੇ, ਇਹ ਤਾਂ ਹੈ ਨਹੀਂ ਹੈ ਕਿ ਉਹ ਕਿਸੇ you know zombie world ਚੋਂ ਆਏ ਆ ਜਾਂ ਕਿਸੇ ਆਊਟ ਆਫ ਵਰਲਡ ਆਏ, ਇੱਥੇ ਹੀ ਨੇ।
ਹੂੰ। ਜੀ। ਇੱਥੇ ਹੀ ਨੇ।
ਜਿਹੜੇ ਇਮਾਨਦਾਰ ਨੇ ਉਹ ਵੀ ਇੱਥੇ ਸਾਡੇ ਸਾਹਮਣੇ ਆ, ਜਿਹੜੇ ਬੇਈਮਾਨ ਆ ਉਹ ਵੀ ਸਾਡੇ ਸਾਹਮਣੇ ਆ।
ਬਿਲਕੁਲ।
ਤੋ ਇਸ ਫਿਲਮ ਦੀ ਇੱਕ ਖਾਸੀਅਤ ਇਹ ਵੀ ਆ ਕਿ ਇਸ ਫਿਲਮ ਦੇ ਮੈਂ ਕਾਸਟਿੰਗ ਵੀ ਕੀਤੀ ਹੈ ਇਸ ਫਿਲਮ ਦੀ, ਬਟ ਮੇਰੇ ਕਾਸਟਿੰਗ ਕਰਨ ਨਾਲ ਰਿਲੇਟਡ ਫਿਲਮ ਨਹੀਂ, ਗੱਲ ਨਹੀਂ ਹੈਗੀ, ਇਹ ਰਿਲੇਟਡ ਹੈਗੀ ਆ ਉਹਦੇ ਟੋਟਲ ਜਿਹੜਾ ਇੱਕ ਕਹਿ ਲਈ ਕਹਿ ਲਈਏ ਕਿ ਮਾਹੌਲ ਬਣਦਾ ਹੈ ਨਾ ਫਿਲਮ ਦਾ, ਤਾਂ ਉਸ ਟੋਟਲ ਮਾਹੌਲ ਦੇ ਵਿੱਚ ਤੁਸੀਂ ਦੇਖੋਗੇ ਕਿ ਕੈਰੈਕਟਰ ਜਿਹੜੇ ਆ ਜਿਨ੍ਹਾਂ ਨੇ ਵੀ ਪਲੇ ਕੀਤਾ ਹੈ, ਚਾਹੇ ਸਰ ਨੇ ਕੀਤਾ, ਚਾਹੇ ਮੈਂ ਕੀਤਾ, ਚਾਹੇ ਸੀਰਤ ਦਾ ਕੈਰੈਕਟਰ ਕੀਤਾ ਹਰਵਿੰਦਰ ਮੈਮ ਨੇ, ਉਹਦੇ ਵਿੱਚ ਜਿਹੜੀ ਕੈਰੈਕਟਰ ਦੀ ਰਿਪਰੈਜ਼ੈਂਟੇਸ਼ਨ ਹੈ ਉਹ ਆਊਟ ਆਫ ਵਰਡ ਨਹੀਂ ਹੈ।
ਹੂੰ। ਜੀ।
ਉਹ ਐਂ ਲੱਗ ਰਿਹਾ ਹੁਣ ਜਿਵੇਂ ਮੈਂ ਜੋਸ਼ੀ ਦਾ ਕੈਰੈਕਟਰ ਕੀਤਾ, ਸੋ ਮੈਂ ਉਹਨੂੰ ਜਦੋਂ ਨਿਭਾ ਰਿਹਾ ਸੀਗਾ, ਮੇਰੀ ਕੋਸ਼ਿਸ਼ ਇਹੀ ਸੀਗੀ ਕਿ ਇਹ ਕੋਈ ਬਾਹਰੋਂ ਨਹੀਂ ਆਇਆ, ਇਹ ਸਾਡੇ ਸਮਾਜ ਦਾ ਹੀ ਕੈਰੈਕਟਰ ਆ ਔਰ ਇਹਨੂੰ ਸਮਾਜ ਦੇ ਵਿੱਚੋਂ ਹੀ, ਤਾਂ ਉਹ ਮੇਰੇ ਲਈ ਕਰਪਟ ਹੋਣਾ ਜਾਂ ਕਰਪਟ ਨਾ ਹੋਣਾ ਜ਼ਿਆਦਾ ਇੰਪੋਰਟੈਂਟ ਨਹੀਂ ਸੀਗਾ ਮੇਰੇ ਲਈ। ਇਹ ਜ਼ਿਆਦਾ ਇੰਪੋਰਟੈਂਟ ਸੀਗਾ ਕਿ ਉਹ ਸੱਚਾਈ ਨਾਲ ਜੀ ਰਹੇ ਆ, ਉਹਨਾਂ ਦਾ ਇਹੀ ਸੱਚ ਹੈ। ਉਹ ਕਰਪਸ਼ਨ ਕਰਦਾ ਹੈ, ਉਹਨੂੰ ਪ੍ਰੋਬਲਮ ਨਹੀਂ ਹੈ ਕਰਪਸ਼ਨ ਕਰਨ ਦੇ ਨਾਲ, ਉਹਨੂੰ ਕੋਈ ਦਿੱਕਤ ਨਹੀਂ ਹੈਗੀ ਕਰਪਸ਼ਨ ਕਰਨ ਦੇ ਨਾਲ, it's part of his life.
ਨਹੀਂ।
ਸੋ ਉਹਨੂੰ ਮੈਂ ਕਿਰਦਾਰ ਨੂੰ ਕਿਤੇ ਵੀ ਜਾ ਕੇ ਨੈਗੇਟਿਵ ਸ਼ੇਡ ਜਾਂ ਪੋਜ਼ਿਟਿਵ ਸ਼ੇਡ ਲਿਆ ਹੀ ਨਹੀਂ। ਉਹ ਤੁਸੀਂ ਫਿਲਮ ਵੀ ਜਦੋਂ ਦੇਖੋਗੇ, ਤੁਹਾਨੂੰ ਫਿਲਮ 'ਚ ਵੀ ਦੇਖੇਗਾ ਕਿ ਮੇਰਾ ਪਰਸਨਲ ਜਿਹੜਾ as Rajinder Singh as actor ਜਿਹੜੀ ਮੇਰੀ ਅੰਡਰਸਟੈਂਡਿੰਗ ਸੀਗੀ, ਉਹ ਇਹੀ ਸੀਗੀ ਕਿ ਮੇਰੇ ਲਈ ਇਹ ਕੈਰੈਕਟਰ ਨੈਗੇਟਿਵ ਪੋਜ਼ਿਟਿਵ ਨਹੀਂ ਹੈ, ਮੇਰੇ ਲਈ ਇਹ ਕੈਰੈਕਟਰ ਕੈਰੈਕਟਰ ਹੈ ਯਾਰ।
ਹੂੰ ਹੂੰ ਬਿਲਕੁਲ।
ਨੈਗੇਟਿਵ ਪੋਜ਼ਿਟਿਵ ਜਿਹੜੀ ਆ ਉਹ ਦੁਨੀਆ ਬਣਾਊਗੀ, ਬਟ ਫਿਲਹਾਲ ਇਹ ਜਿਹੜਾ ਮੈਂ ਕੈਰੈਕਟਰ ਜੋਸ਼ੀ ਦਾ ਨਿਭਾ ਰਿਹਾ, ਇਹਦੇ ਲਈ ਕੁਝ ਵੀ ਨੈਗੇਟਿਵ, ਕੁਝ ਵੀ ਪੋਜ਼ਿਟਿਵ ਨਹੀਂ ਹੈਗਾ।
ਹਾਂ, ਉਹ ਉਹਦੀ ਜ਼ਿੰਦਗੀ ਆ ਨਾ, ਉਹ ਕਿੱਦਾਂ ਜੀਣਾ ਚਾਹੁੰਦਾ, ਸੈਟੀਸਫਾਈਡ।
ਹਾਂ, ਉਹ ਉਹ ਸੈਟੀਸਫਾਈਡ।
ਅੱਛਾ ਸਰ, ਜਦੋਂ ਤੁਸੀਂ ਪਾ ਕੇ ਚਿੱਟਾ ਕੁੜਤਾ ਪਜਾਮਾ ਜਿਹਾ ਤੇ ਮਤਲਬ ਹਨਾ, ਉਹ ਫਿਰ ਜਦੋਂ ਸ਼ੂਟਿੰਗ ਖਤਮ ਹੋ ਗਈ, ਉਸ ਤੋਂ ਬਾਅਦ ਫਿਰ ਘਰਦਿਆਂ ਨਾਲ ਕਿੰਨੇ ਕੁ ਦਿਨ ਰੋਬ ਮਾਰਿਆ ਵੀ ਹਾਂ ਵੀ ਮੈਂ ਐਮ ਐਲ ਏ, ਮੈਂ ਤਾਂ ਥੋੜ੍ਹਾ ਜਿਹਾ ਸਾਈਡ ਤੇ?
ਰੋਬ ਨਹੀਂ ਕਰਦੇ ਨੇ ਤਾਂ ਦੇਖਿਆ ਨਹੀਂ ਸੀ, ਜੇ ਦੇਖਿਆ ਹੁੰਦਾ ਉਹਨਾਂ ਨੇ ਬੰਦਾ ਬਣਾ ਦੇਣਾ ਸੀਗਾ। ਇਹ ਤੂੰ ਕਰਕੇ ਕੀ ਆਇਆ, ਇਹ ਹੁਣ ਦੇਖਣਗੇ।
ਹੁਣ ਦੇਖਣਗੇ, ਹੁਣ ਹੁਣ ਫਿਲਮ ਰਿਲੀਜ਼ ਹੋ ਗਈ, ਦੇਖਣਗੇ।
ਇੱਕ ਮੇਰੇ ਲਈ ਕਿ ਵੱਡਾ ਮਤਲਬ ਸਮਝ ਲਓ, ਚਾਹੇ ਇਹਨੂੰ ਮੇਰਾ ਹੀ ਵਹਿਮ ਹੋ ਸਕਦਾ, ਪਰ ਇੱਕ ਗੱਲ ਇਹ ਹੈਗੀ ਕਿ ਮੇਰੇ ਥੀਏਟਰ ਦਾ ਵੀ ਤੇ ਫਿਲਮ ਦਾ ਵੀ ਇੱਕ ਦਰਸ਼ਕ ਵਰਗ ਹੈ ਨਾ, ਉਹਨਾਂ ਨੇ ਮੈਨੂੰ ਇਸ ਰੂਪ 'ਚ ਕਦੇ ਐਕਸੈਪਟ ਹੀ ਨਹੀਂ ਕੀਤਾ।
ਹੂੰ ਹੂੰ ਹੂੰ
ਤੇ ਮੇਰੇ ਲਈ ਮੈਂ ਵੀ ਇਹ ਸੋਚਦਾ ਵੀ ਇੱਕ ਉਹਨਾਂ ਉਸ ਦਰਸ਼ਕ ਲਈ ਵੀ ਇੱਕ ਝਟਕਾ ਤਾਂ ਹੋਏਗਾ ਨਾ ਇਹ ਕਿ ਕਿ ਆਹ ਕੀ ਹੋ ਗਿਆ ਵੀ ਇੱਦਾਂ ਵੀ, ਕਿਉਂਕਿ ਸਾਡਾ ਜਿਹੜਾ ਮਤਲਬ ਅਸੀਂ ਸਾਡਾ ਜਿਹੜਾ ਦਰਸ਼ਕ ਹੈ ਨਾ, ਉਹ ਆਪਣੇ ਆਪ ਨੂੰ ਕੋਰਿਲੇਟ ਕਰਦਾ ਹੈ ਕਰੈਕਟਰ ਦੇ ਨਾਲ, ਜਾਂ ਉਹ ਜਿਉਂਦਾ ਹੈ ਉਹਦੇ ਨਾਲ, ਉਹਦੇ ਉਹ ਵਹਿਣ 'ਚ ਵਹਿੰਦਾ ਵਾ।
ਹੋਊਗਾ, ਆ ਕੀ ਹੈ। ਹਾਂ, ਫੈਨ ਬੇਸ ਆਪਣੇ ਹਿਸਾਬ ਨਾਲ ਮੰਨਦੇ ਨੇ। ਹੂੰ
ਤੇ ਵਹਿਣ 'ਚ ਵੀ ਮੈਨੂੰ ਲੱਗਦਾ ਕਿ ਉਦੋਂ ਵਹਿੰਦਾ ਜਦੋਂ ਕਰੈਕਟਰ ਦੇ ਵਿੱਚ ਜਾਂ ਐਕਟਰ ਦੇ ਵਿੱਚ ਦਮ ਆ ਕਿ ਉਹ ਤੋਰ ਲਵੇ ਨਾਲ, ਠੀਕ ਹੈ, ਜੇ ਉਹ ਉਹਦੇ ਵਿੱਚ ਤੋਰਨ ਦਾ ਦਮ ਹੋਣਾ ਚਾਹੀਦਾ।
ਕਰੈਕਟਰ ਦੇ ਵਿੱਚ ਤੋਰ ਲਵੇ ਨਾਲ, ਸਹੀ ਆ। ਹੂੰ
ਬਟ ਇਹ ਹੈ ਕਿ ਤੁਹਾਨੂੰ ਮੈਨੂੰ ਆਪਣੇ ਆਪ ਨੂੰ ਲੱਗਿਆ ਇਹ ਕਿ ਸ਼ਾਇਦ ਮੇਰਾ ਜਿਹੜਾ ਇੱਕ ਛਵੀ ਬਣੀ ਹੋਈ ਹੈ ਕਿ ਮੈਂ ਮਤਲਬ ਬਹੁਤ ਭੋਲਾ ਵਾਂ, ਸਾਊ ਸੌਫਟ ਸਪੋਕਨ ਆ, ਸਾਊ ਜਿਹੇ ਸੁਭਾਅ ਵਾਲਾ, ਉੱਦਾਂ ਦੇ ਮਰਜੀਵੜੇ ਜਿਹੇ ਰੋਲ ਕਰਦਾ ਹੈ ਨਾ, ਵੀ ਉਹ ਸਾਰਾ ਪੋਜ਼ੀਟਿਵ ਜਿਹਾ।
ਭੋਲੇ ਹੀ ਕਰੈਕਟਰ ਕਰਦਾ ਮੈਂ। ਹੂੰ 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 ਹੁਣ ਦਿਖਾਤਾ ਵੀ ਮੈਂ ਕੌਣ ਆ।
ਪਰ ਆਪਣੇ ਆਪ ਨੂੰ ਜਦੋਂ ਲੱਗਿਆ ਵੀ ਯਾਰ ਸੱਚੀ ਕਿਤੇ ਮੇਰੇ ਅੰਦਰ ਆਹ ਚੀਜ਼ ਵੀ ਹੋ ਸਕਦੀ ਆ ਪਈ ਕਿਤੇ, ਜਿਹੜੀ ਨਿਕਲ ਕੇ ਇਸ ਇਸ ਪੁਆਇੰਟ ਆਫ View ਤੋਂ ਬਾਹਰ ਆਈ ਹੈ।
ਉਹ ਗੱਲ ਤਾਂ ਉਹੀ ਹੈ ਨਾ ਵੀ ਹਾਰਮੋਨੀਅਮ ਐਡਾ ਕੀ ਹੁੰਦਾ, ਪਰ ਉਹ 'ਚ ਸੁਰ ਬੜੀ ਤਰ੍ਹਾਂ ਦੇ ਹੁੰਦੇ ਨੇ।
ਹੂੰ ਸੁਰ ਬਿਲਕੁਲ
ਇਹ ਡਿਪੈਂਡ ਕਰਦਾ ਹਾਰਮੋਨੀਅਮ ਵਜਾਉਣ ਵਾਲੇ ਤੇ ਵੀ ਉਹਨੇ ਕਿਹੜਾ ਸੁਰ ਛੇੜਨਾ। ਤੇ ਉਹੀ ਇੱਕ ਐਕਟਰ ਦੀ ਲਾਈਫ 'ਚ ਹੁੰਦੀ ਹੈ ਵੀ ਉਹਦੇ ਅੰਦਰ ਕਿਰਦਾਰ ਤਾਂ ਬਹੁਤ ਹੁੰਦੇ ਨੇ, ਪਰ ਡਿਮਾਂਡ ਕੀ ਆ, ਉਹਦੇ ਹਿਸਾਬ ਨਾਲ ਐਕਟਰ ਚੱਲਦਾ ਵੀ ਅਸੀਂ ਇਸ ਚੀਜ਼ ਨੂੰ ਜੀਣਾ।
ਬਿਲਕੁਲ ਬਿਲਕੁਲ।
ਅੱਛਾ, ਪੂਰੀ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਉਸ ਉਸ ਸਮੇਂ ਵੇਲੇ ਕੋਈ ਐਸੀ ਕੋਈ ਐਸਾ ਮੂਮੈਂਟ ਜਿਹੜਾ ਤੁਹਾਡੇ ਦਿਲ ਦੇ ਉੱਤੇ ਲਿਖਿਆ ਗਿਆ, this is the best for my life?
ਹੂੰ
ਵੈਸੇ ਤਾਂ ਫਿਲਮ ਹੀ ਬੈਸਟ ਹੁੰਦੀ ਹੈ, ਸਾਰੀ ਸ਼ੂਟਿੰਗ ਹੀ ਬੈਸਟ ਹੁੰਦੀ, ਲੇਕਿਨ ਕੋਈ ਇੱਕ ਐਸਾ ਪਲ, ਇੱਕ ਐਸਾ ਸਮਾਂ, ਇੱਕ ਐਸੀ ਘੜੀ ਹੁੰਦੀ ਹੈ ਜਿਹੜੀ ਸਾਡੇ ਦਿਲ ਤੇ ਲਿਖੀ ਜਾਂਦੀ ਕਿ ਯਾਰ ਆਹ ਸਭ ਤੋਂ ਬੈਸਟ ਸੀ।
ਮੇਰੇ ਲਈ ਜੇ ਮੈਂ ਆਪਣੀ ਗੱਲ ਕਰਾਂ ਤਾਂ ਜਦੋਂ ਲਾਸਟ ਦੇ ਵਿੱਚ ਉਹ ਮੇਰਾ ਜਿਹੜਾ ਕਰੈਕਟਰ ਹੈਗਾ ਉਹ ਮਤਲਬ ਮੇਰਾ ਮਰਡਰ ਕਰਦਾ ਹੈ ਨਾ, ਤੇ ਜਦੋਂ ਉਹ ਮਾਰਦਾ ਇੱਥੇ ਆ ਕੇ ਲਾ ਕੇ ਨਾ, ਤੇ ਮੈਨੂੰ ਇੱਕ ਇੱਕ ਸੈਕਿੰਡ ਲਈ ਐਂ ਲੱਗਿਆ ਕਿ ਮੈਂ ਸੱਚੀ ਚਲਾ ਗਿਆ, ਮਤਲਬ ਮੈਂ ਮੈਂ ਬਲੈਂਕ ਹੋ ਗਿਆ ਸਾਰਾ ਕੁਛ।
ਹੂੰ ਓ
ਔਰ ਇਹ ਇਹਦੇ ਵਿੱਚੋਂ ਹੋ ਸਕਦਾ ਇਹ ਇੱਕ ਪ੍ਰੋਸੈਸ ਵੀ ਹੁੰਦਾ। ਮੈਨੂੰ ਇੱਕ ਥੀਏਟਰ ਦੇ ਵਿੱਚ ਮੈਂ ਇੱਕ ਨਾਟਕ ਕੀਤਾ ਆਪਣੀ ਲਾਈਫ ਦੇ ਵਿੱਚ ਅਤੇ ਉਹਦੇ ਵਿੱਚ ਉਹ ਕਰੈਕਟਰ ਮਰ ਜਾਂਦਾ ਹੈ ਅਤੇ ਮੈਨੂੰ ਸੱਚੀ ਕਈ ਵਾਰ ਐਂ ਲੱਗਿਆ ਵੀ ਯਾਰ ਮੈਂ ਹੈ ਨਹੀਂ ਗਾ ਹੁਣ, ਵੀ ਮਤਲਬ ਪੂਰਾ ਬਲੈਂਕ ਅਤੇ ਮਤਲਬ ਭਾਵੇਂ ਭਾਵੇਂ ਕੁਝ ਸੈਕਿੰਡ ਲਈ ਹੋਵੇ, ਪਰ ਉਹ ਲੱਗਦਾ ਵੀ ਨਹੀਂ ਮੈਂ ਹੈ ਹੀ ਨਹੀਂ ਗਾ, ਅਹਿਸਾਸ ਹੁੰਦਾ ਉੱਦਾਂ ਦਾ।
ਹੂੰ ਹਾਂ, ਅਹਿਸਾਸ।
ਅਤੇ ਉਦੋਂ ਉਹ ਮੈਨੂੰ ਲੱਗਿਆ ਕਿ ਮਤਲਬ ਉਹ ਸਟਿਲ ਮੇਰੀਆਂ ਅੱਖਾਂ ਦੇ ਮੂਹਰੇ ਉਹ ਸੀਨ ਹੈਗਾ ਹਾਲੇ ਤੱਕ ਵੀ, ਜਦੋਂ ਮੈਂ ਅੱਖਾਂ ਬੰਦ ਕਰਕੇ ਉਹ ਸੋਚਿਆ ਵੀ ਸਾਰਾ ਕੁਛ ਹੈਗਾ, ਵੀ ਇਹ ਤਾਂ ਖਤਮ ਹੋ ਗਿਆ ਸਾਰਾ ਕੁਛ, ਵੀ ਮੈਂ ਸੱਚੀ ਮਰ ਗਿਆ।
ਹੂੰ ਸੱਚੀ ਮਰ ਗਿਆ
ਅਤੇ ਉਹ ਉਹ ਮੇਰੇ ਅੰਦਰ ਰਿਹਾ ਉਸ ਉਹ ਮਤਲਬ ਇਹ ਰਹੂਗਾ, ਮਤਲਬ ਹੁਣ ਵੀ ਮੇਰਾ ਰੌਂਗਟੇ ਖੜ੍ਹੇ ਹੋਏ ਆ, ਮਤਲਬ ਇਹ ਇਹ ਰਹੇਗਾ ਵੀ ਹੈਗਾ।
ਔਰ ਰਹੂਗਾ। ਰੋਂਗਟੇ ਖੜੇ ਹੋ ਗਏ। ਹਾਂ, ਹੂੰ ਇਹੀ ਇੱਕ ਆਰਟਿਸਟ ਦੀ ਪਛਾਣ ਆ ਜੋ ਮਹਿਸੂਸ ਕਰਦਾ। ਭਾਜੀ ਤੁਹਾਡੇ ਲਈ?
ਮੇਰੇ ਮੇਰੇ ਲਈ ਦੇਖੋ, ਜਦੋਂ ਮੈਂ ਥੋੜ੍ਹਾ ਜਿਹਾ ਕੈਰੈਕਟਰ ਮੇਕਿੰਗ ਨੂੰ ਲੈ ਕੇ ਨਾ ਸਾਡਾ ਡੀਪ ਬਹੁਤ, ਮੈਂ ਕਿਉਂਕਿ ਨੈਸ਼ਨਲ ਸਕੂਲ ਆਫ ਡਰਾਮਾ ਤੋਂ ਪੜ੍ਹਿਆ ਹੈ, ਨਾ ਵੀ ਪੜ੍ਹਿਆ ਹੁੰਦਾ ਪਰ ਪੜ੍ਹਨ ਨਾਲ ਫਰਕ ਇਹ ਪੈ ਜਾਂਦਾ ਹੈ ਕਿ ਪੜ੍ਹਾਈ ਲਿਖਾਈ ਨਾ ਤੁਹਾਨੂੰ ਕੰਮ ਕਰਨਾ ਸਿਖਾ ਦਿੰਦੀ ਹੈ ਕਿ ਕੰਮ ਕਰਨਾ ਕਿੱਦਾਂ ਹੈ।
ਬਿਲਕੁਲ।
ਸੋ ਕੈਰੈਕਟਰ ਨੂੰ ਲੈ ਕੇ ਅਸੀਂ, ਮੈਂ ਪਰਸਨਲੀ ਜਦੋਂ ਕੈਰੈਕਟਰ ਨੂੰ ਸ਼ੁਰੂ ਕਰਦਾ ਹਾਂ ਜਾਂ ਕੈਰੈਕਟਰ ਦੀ ਇੱਕ ਜਰਨੀ ਬਣਾਉਂਦਾ ਹਾਂ ਜਾਂ ਕੈਰੈਕਟਰ ਦੇ ਕੁਝ ਬੇਸਿਕ ਫੰਡਾਮੈਂਟਸ ਤੈਅ ਕਰਦਾ ਹੈ, ਤਾਂ ਮੈਨੂੰ ਟਾਈਮ ਲੱਗਦਾ ਹੈ ਸਰ, ਮੈਨੂੰ ਟਾਈਮ ਚਾਹੀਦਾ ਹੈ।
ਹੂੰ ਜੀ,
ਇਸ ਕਰਕੇ ਮੈਂ ਸਿਨੇਮਾ ਦੇ ਅੰਦਰ ਜ਼ਿਆਦਾ ਕੰਮ ਕੀਤਾ ਵੀ ਨਹੀਂ। ਮੈਂ ਥੀਏਟਰ ਬਹੁਤ ਕੀਤਾ ਹੈ, ਥੀਏਟਰ 'ਚ ਐਕਟਿੰਗ ਵੀ ਬਹੁਤ ਕੀਤੀ ਹੈ ਔਰ ਨੈਸ਼ਨਲ ਇੰਟਰਨੈਸ਼ਨਲ ਲੈਵਲ ਬਹੁਤ ਲੈਵਲ 'ਤੇ ਪਰਫੋਰਮ ਵੀ ਕੀਤਾ, ਔਰ ਸਾਨੂੰ ਸਿਖਾਉਣ ਵਾਲੇ ਵੀ ਜਿਹੜੇ ਆ ਉਹ ਇੰਟਰਨੈਸ਼ਨਲ ਲੈਵਲ 'ਤੇ ਜਿਹੜੇ ਇਸ ਵੇਲੇ ਐਕਟਰ ਨੇ, ਹਾਲੀਵੁੱਡ ਦੇ ਐਕਟਰ, ਉਹਨਾਂ ਨੂੰ ਸਿਖਾਉਣ ਵਾਲੇ ਲੋਕ ਆ, ਵੱਡੇ ਧੁਰੰਦਰ ਤੋਂ ਉਹਨਾਂ ਕੋਲ ਸਿੱਖੇ ਆ ਅਸੀਂ।
ਵੱਡੇ ਧੁਰੰਦਰ
ਬਟ ਇਸ ਕੈਰੈਕਟਰ ਦੀ ਜਦੋਂ ਪ੍ਰੈਪਰੇਸ਼ਨ ਕੀਤੀ ਤਾਂ ਇਹ ਨਾ ਟਾਈਮ ਨਾਲ ਕੀਤਾ, ਮਤਲਬ ਲਗਭਗ ਦੋ ਸਾਲ ਅਸੀਂ ਚੀਜ਼ਾਂ ਸਮਝਦੇ ਰਹੇ ਕਿ ਕੈਰੈਕਟਰ ਕੀ ਹੈ, ਫਿਲਮ ਕੀ ਹੈ।
ਕਰਦੇ ਰਹੇ, ਸਮਝਦੇ ਰਹੇ
ਉਹਦਾ ਨਾ ਇੱਕ ਇੱਕ ਕੈਰੈਕਟਰ ਦਾ ਬਰਥ ਹੁੰਦਾ ਹੈ ਫਿਲਮ ਦੇ ਵਿੱਚ, ਇੱਕ ਕੈਰੈਕਟਰ ਦਾ ਕੈਰੈਕਟਰ the and ਹੁੰਦਾ ਹੈ, ਡੈਥ ਹੁੰਦੀ ਹੈ।
ਜੀ। ਹੂੰ
ਸੋ ਜ਼ਰੂਰੀ ਨਹੀਂ ਹੁੰਦਾ ਕਿ ਉਹ ਫਿਲਮ ਦੇ ਵਿੱਚ ਡੈਥ ਡੈਥ ਤੋਂ ਮੇਰਾ ਭਾਵ ਹੈ ਕਿ ਜਿੰਨਾ ਤੁਹਾਡਾ ਰੋਲ ਸੀਗਾ ਉਹਦੀ ਇੱਕ ਸਟਾਰਟਿੰਗ ਹੋਈ ਔਰ ਉਹਦਾ ਇੱਕ ਐਂਡ ਹੋਇਆ।
ਜੀ।
ਤੋ ਫਿਲਮ ਦੇ ਵਿੱਚ ਮੇਰੇ ਰੋਲ the and ਸੀਗਾ ਔਰ ਮੈਂ ਰਵੀ ਸ਼ੀਨ ਜੀ ਨੂੰ, ਬੁੱਧ ਸਿੰਘ ਨੂੰ ਮਿਲਣ ਜਾਂਦਾ ਹੈ। ਉਦੋਂ ਮੈਨੂੰ ਲਿਟਰਲੀ ਉਹ ਕੈਰੈਕਟਰ ਮਹਿਸੂਸ ਹੋਇਆ, ਮੈਂ ਫੀਲ ਕੀਤਾ ਮੇਰੇ ਹੱਥ 'ਚ ਹੱਥ ਕੜੀਆਂ ਨੇ ਔਰ ਮੈਂ ਜਾ ਰਿਹਾ ਹਾਂ ਔਰ ਮੈਨੂੰ ਪਤਾ ਨਹੀਂ ਹੈ ਮੈਂ ਜੇਲ੍ਹ 'ਚੋਂ ਵਾਪਸ ਕਦੋਂ ਆਊਂਗਾ।
ਫੀਲ ਕੀਤਾ ਪੂਰਾ।
ਔਰ ਲਾਸਟ ਟਾਈਮ ਮੇਰਾ ਉਹ ਲਾਸਟ ਸ਼ਾਟ ਸੀਗਾ, ਮੈਨੂੰ ਮਿਲਣ ਜਾਣਾ ਸੀ। ਇੱਕ ਪਲ ਹੀ ਤੁਸੀਂ ਦੇਖੋਗੇ ਵੀ ਫਿਲਮ ਜਦੋਂ, ਔਰ ਜਦੋਂ ਤੁਸੀਂ ਉਹ ਸ਼ਾਟ ਦੇਖੋਗੇ ਤਾਂ ਸ਼ਾਇਦ ਤੁਸੀਂ ਮੇਰੀ ਗੱਲ ਨੂੰ ਅੰਡਰਸਟੈਂਡ ਕਰ ਪਾਓ ਕਿ ਮੈਨੂੰ ਉਦੋਂ ਲੱਗਾ ਕਿ ਮੇਰੇ ਕੈਰੈਕਟਰ ਦੀ ਜਰਨੀ ਖਤਮ ਹੋਈ ਆ ਔਰ ਮੈਂ ਇਹਨੂੰ ਬਹੁਤ ਗਹਿਰਾਈ ਤੱਕ ਸਮਝ ਪਾਇਆ, ਕਿਉਂਕਿ ਉਹ ਜਿਸ ਸਿਚੁਏਸ਼ਨ 'ਚ ਸੀਗਾ ਉਹ ਬੰਦਾ, ਠੀਕ ਹੈ, ਜੋਸ਼ੀ, ਉਹ ਰਾਜਿੰਦਰ ਸਿੰਘ ਦੀ ਤਾਂ ਸਿਚੁਏਸ਼ਨ ਨਹੀਂ ਸੀਗੀ, ਉਹ ਤੇ ਜੋਸ਼ੀ ਦੀ ਸਿਚੁਏਸ਼ਨ ਸੀਗੀ।
ਹੂੰ ਜੀ ਜੀ ਬਿਲਕੁਲ, ਜੋਸ਼ੀ ਦੀ
ਬਟ ਜਸਟ ਐਂਡ ਤੇ ਜਾ ਕੇ ਮੈਨੂੰ ਉਹ ਕੈਰੈਕਟਰ ਪੂਰੀ ਤਰ੍ਹਾਂ ਮੇਰੇ ਅੰਦਰ ਆ ਗਿਆ, ਮੈਨੂੰ ਇਹ ਫੀਲ ਹੋਇਆ।
ਫੀਲ ਹੈ।
ਯੈਸ,
ਕਿਆ ਬਾਤ! ਸੋ ਬਹੁਤ ਵਧੀਆ ਸਰ, ਤੁਸੀਂ ਮਤਲਬ ਕਿਉਂਕਿ ਜਦੋਂ ਆਪਾਂ ਨੂੰ ਜਦੋਂ ਆਪਾਂ ਫਿਲਮ ਕਰਦੇ ਹਾਂ, ਥੀਏਟਰ ਡਿਫਰੈਂਟ ਚੀਜ਼ ਆ, ਫਿਲਮ ਡਿਫਰੈਂਟ ਚੀਜ਼ ਹੁੰਦੀ ਆ। ਸੋ ਪਰ ਜਦੋਂ ਆਰਟਿਸਟ ਨੂੰ ਦੋਵੇਂ ਪਾਸੇ ਮੌਕਾ ਮਿਲਦਾ, ਉਹ ਅੰਦਰੋਂ ਹੀ ਖਿੜਦਾ, ਹੈ ਨਾ। ਅਸੀਂ ਇਹੀ ਕਵਾਂਗੇ ਕਿ ਤੁਹਾਡੀ ਇਹ Budh Singh ਬਹੁਤ ਹਿੱਟ ਹੋਵੇ, ਲੋਕ ਇਹਨੂੰ ਪਿਆਰ ਦੇਣ, ਕਿਉਂਕਿ ਰਿਲੇਟੇਬਲ ਚੀਜ਼ਾਂ ਜਿਹੜੀਆਂ ਨੇ ਉਹ ਲੋਕ ਜਲਦੀ ਕੈਚ ਕਰਦੇ ਨੇ, ਅਤੇ ਅਸੀਂ ਫਿਰ ਜਲਦੀ ਕਿਸੇ ਅਗਲੀ ਫਿਲਮ ਲਈ ਵੀ ਤੁਹਾਡਾ ਇੰਟਰਵਿਊ ਕਰੀਏ ਔਰ ਗੱਲਾਂ ਬਾਤਾਂ ਕਰੀਏ। ਅਗਲੇ ਲਈ ਐਮ ਐਲ ਏ ਨਾ ਬਣਿਓ ਭਾਜੀ। ਸੋ ਬਹੁਤ ਸਾਰੀਆਂ ਬੈਸਟ ਵਿਸ਼ੇਸ, ਬਹੁਤ ਸਾਰਾ ਧੰਨਵਾਦ ਤੁਹਾਡਾ ਸਾਰਿਆਂ ਦਾ, ਔਰ ਤੁਹਾਡੀਆਂ ਫਿਲਮਾਂ ਇੱਦਾਂ ਚੱਲਦੀਆਂ ਰਹਿਣ, ਅਸੀਂ ਤੁਹਾਨੂੰ ਮਿਲਦੇ ਰਹੀਏ।
Thank you very much, ਬਹੁਤ ਬਹੁਤ ਸ਼ੁਕਰੀਆ।
Thank you so much, ਬਹੁਤ ਬਹੁਤ ਸ਼ੁਕਰੀਆ।
ਤੇ ਫਿਲਮ ਜ਼ਰੂਰ ਦੇਖਣੀ ਛੱਬੀ ਮਾਰਚ ਕੇਬਲ ਵਨ ਤੇ।
ਬਿਲਕੁਲ ਸ਼ਰੇਆਮ ਦੇਖਾਂਗੇ ਜੀ। ਮੇਰੇ ਕੋਲ ਹੈਗਾ ਜੀ, ਮੈਂ ਸਬਸਕ੍ਰਿਪਸ਼ਨ ਲਈ ਹੋਈ ਹੈ,
That's good.
ਆਪਾਂ ਨਹੀਂ ਮਿਸ ਕਰਦੇ।
ਨਹੀਂ, ਬਹੁਤ ਅੱਛੀ ਗੱਲ ਹੈ।
ਹਾਂ
ਕੇਬਲ ਵਨ ਬਹੁਤ ਅੱਛੇ ਮਤਲਬ ਕਨਸੈਪਟ ਲੈ ਕੇ ਆ ਰਿਹਾ, ਬਹੁਤ ਯੂਨੀਕ ਜਿਹੜੀਆਂ ਕਲਾਕਿਰਤਾਂ ਹੈਗੀਆਂ ਵਾ ਉਹ ਕੇਬਲ ਵਨ ਤੇ ਆ ਰਹੀਆਂ।
ਜੀ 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 ਜੀ
ਅਸੀਂ ਧੰਨਵਾਦੀ ਵੀ ਹਾਂ ਕੇਬਲ ਵਨ ਦੇ ਕਿ ਉਹਨਾਂ ਨੇ Budh Singh ਨੂੰ ਮਤਲਬ ਅਡਾਪਟ ਕੀਤਾ ਹੈ ਨਾ।
ਜੀ ਅਡਾਪਟ ਕੀਤਾ, ਸਹੀ ਗੱਲ,
ਉਹ ਉਹਨਾਂ ਨੇ ਉਹ ਅੱਛਾ ਇੱਕ ਲੋਕਾਂ ਤੱਕ ਜਿਹੜੀ ਨਾ ਇੱਕ ਚੇਂਜ ਆਉਣੀ ਆ, ਠੀਕ ਹੈ, ਉਹ ਲਿਆਉਣੀ ਵੀ ਪਏਗੀ, ਕਿਸੇ ਨੇ ਤਾਂ ਲਿਆਉਣੀ ਪਏਗੀ ਨਾ।
ਬਿਲਕੁਲ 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 ਜੀ, ਅੱਜ ਨਹੀਂ ਤੇ ਕੱਲ
ਯੈਸ, ਔਰ ਇਹ ਬਦਲਾਅ ਜਿਹੜਾ ਹੈ, ਜਦੋਂ ਬਦਲਾਅ ਹੋ ਰਿਹਾ ਹੁੰਦਾ ਹੈ,
ਕੱਲ ਨੂੰ ਕੱਲ ਨੂੰ ਕੁਛ ਨਾ ਕੁਛ ਤਾਂ।
ਜੀ
ਉਦੋਂ ਸਿਰਫ ਸੈਂਸਿਟਿਵ ਜਿਹੜੇ ਲੋਕ ਹੁੰਦੇ ਉਹਨਾਂ ਨੂੰ ਪਤਾ ਲੱਗ ਰਿਹਾ ਹੁੰਦਾ ਕਿ ਬਦਲਾਵ ਹੋ ਰਿਹਾ ਹੈ।
ਉਹਨਾਂ ਨੂੰ ਪਤਾ ਹੁੰਦਾ,
ਜਦੋਂ ਬਦਲਾਵ ਹੋ ਜਾਊਗਾ, ਉਦੋਂ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਊਗਾ।
ਫਿਰ ਸਾਰਿਆਂ ਨੇ ਆਉਣਾ।
ਪਰ ਕੇਬਲ ਵਨ Punjabi ਸਿਨੇਮਾ ਦੇ ਅੰਦਰ ਬਦਲਾਅ ਲੈ ਕੇ ਆ ਰਿਹਾ ਹੈ।
ਬਿਲਕੁਲ
ਬਹੁਤ ਹੀ ਮਜ਼ੇਦਾਰ ਕੰਟੈਂਟ ਜਿਹੜੇ ਆ ਉਹ ਪੰਜਾਬੀ ਚ ਬਣ ਰਹੇ ਆ ਔਰ ਉਹਨਾਂ ਨੂੰ ਪ੍ਰਮੋਟ ਕਰ ਰਹੇ ਆ।
ਜੀ। ਅਸੀਂ ਸਰ ਹੁਣਾਂ ਨਾਲ ਪਹਿਲਾਂ ਵੀ ਗੱਲ ਕਰਦੇ ਸੀਗੇ ਕਿ ਕੇਬਲ ਵਨ ਇੱਦਾਂ ਦਾ ਪਲੇਟਫਾਰਮ ਹੋ ਗਿਆ ਕਿ ਅਸੀਂ ਪਹਿਲਾਂ ਸਾਊਥ ਦੀਆਂ ਫਿਲਮਾਂ ਦੇਖਣ ਦੇ ਲਈ O T T ਜਾਂ YouTube ਜਾਂ ਹੋਰ ਕਿਤੇ ਸਰਚ ਕਰਦੇ ਸੀਗੇ, ਲੇਕਿਨ ਹੁਣ ਪੰਜਾਬੀ ਸਿਨੇਮੇ ਦੇ ਵਿੱਚ ਵੀ ਇੱਦਾਂ ਦੀਆਂ ਚੀਜ਼ਾਂ ਬਣ ਰਹੀਆਂ ਨੇ ਜਿਨ੍ਹਾਂ ਨੂੰ ਦੇਖ ਕੇ ਮਜ਼ਾ ਆਉਂਦਾ ਕਿ ਹਾਂ ਯਾਰ ਕਮਾਲ ਦਾ ਐਕਸ਼ਨ ਆ, ਹੈ ਨਾ, ਕਮਾਲ ਦੀ ਸੀਰੀਅਸ ਫਿਲਮ ਆ, ਕਮਾਲ ਦੀ ਸਿਚੁਏਸ਼ਨਲ ਕਾਮੇਡੀ ਫਿਲਮ ਆ।
ਹੂੰ ਹੂੰ ਹੂੰ
ਸੋ ਅੱਛਾ ਕੰਟੈਂਟ ਬਣ ਰਿਹਾ ਅਤੇ ਉਹਦੇ ਲਈ ਅਸੀਂ ਸਾਰੇ ਵਧਾਈ ਦੇ ਪਾਤਰ ਹਾਂ ਕਿ ਸਾਡੀ ਇੰਡਸਟਰੀ ਗਰੋ ਕਰ ਰਹੀ ਹੈ। ਸੋ ਬਹੁਤ ਸਾਰੀਆਂ ਸ਼ੁਭ ਇੱਛਾਵਾਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਦੁਆਰਾ,
Thank you,
Thank you ਜੀ।
ਧੰਨਵਾਦ ਜੀ।
thank you, thank you.
ਸੋ ਇਹ ਸੀਗੀ ਜੀ ਖਾਸ ਮੁਲਾਕਾਤ Budh Singh ਦੀ ਸਟਾਰਕਾਸਟ ਦੇ ਨਾਲ, ਔਰ ਅੱਜ ਦੀ ਗੱਲਬਾਤ 'ਚ ਸਿਰਫ ਇੰਨਾ ਹੀ। ਮੈਨੂੰ ਪਰਮ ਸਿੰਘ ਦਿਓ ਇਜਾਜ਼ਤ, ਦੇਖਦੇ ਰਹੋ ਰੋਜ਼ਾਨਾ ਸਪੋਕਸਮੈਨ। ਸਤਿ ਸ਼੍ਰੀ ਅਕਾਲ ਜੀ।